Hnji ji sareya nu Sat shria akal, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਣੇ ਸਾਹਮਣੇ ਖੜਿਆ ਆਲ ਨਿਊ Hyundai alcazar, ਆਪਣਾ ਸਿਗਨੇਚਰ ਵੇਰੀਐਂਟ ਤੇ ਆਪਣਾ ਟੌਪ ਮਾਡਲ ਆ। ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਆਪਾਂ ਇਹਦੀ ਕੀ ਤੋਂ। ਐਦਾਂ ਦੀ ਕੁਝ ਆਪਾਂ ਨੂੰ ਇਹਦੀ ਕੀ ਮਿਲ ਜਾਂਦੀ ਹੈ, ਜਿਹਦੇ ਵਿੱਚ ਆਪਾਂ ਗੱਲ ਕਰੀਏ ਇੱਕ ਆਪਣਾ ਲੌਕ ਦਾ ਬਟਨ ਆ, ਇੱਕ ਆਪਣਾ ਅਨਲੌਕ ਦਾ ਬਟਨ ਆ, ਇੱਕ ਆਪਾਂ ਹੋਲਡ ਕਰਕੇ ਰੱਖੋਗੇ ਆਪਣੀ ਗੱਡੀ ਸਟਾਰਟ ਹੋ ਜਾਂਦੀ ਆ, ਤੇ ਇੱਕ ਆਪਣੇ ਕੋਲ ਗੱਲ ਕਰੀਏ ਆਪਾਂ ਹੋਲਡ ਕਰਕੇ ਰੱਖੋਗੇ ਆਪਣਾ ਟਰੰਕ ਓਪਨ ਹੋ ਜਾਂਦਾ। ਬਾਕੀ ਫਰੰਟ ਤੋਂ ਗੱਲ ਕਰੀਏ ਜੇ ਆਪਣੀ, ਇਦਾਂ ਦੀ ਕੁਛ ਇਹਦੀ ਆਪਣੀ ਫਰੰਟ ਲੁੱਕ ਆ, ਜਿਹਦੇ ਵਿੱਚੋਂ ਜੇ ਮੈਂ ਗੱਲ ਕਰਾਂ ਆਪਣੀ ਕਨੈਕਟਡ ਇਹਦੇ ਵਿੱਚ DRL ਮਿਲ ਜਾਂਦੀ ਆ, LED ਆਪਾਂ ਨੂੰ ਇਹਦੇ ਵਿੱਚ ਇੰਡੀਕੇਟਰ ਮਿਲ ਜਾਂਦੇ ਨੇ। ਥੱਲੇ ਜਾਈਏ ਆਪਣਾ LED headlamp setup ਆ। ਸਾਹਮਣੇ ਤੋਂ ਗੱਲ ਕਰਾਂ ਇਹਦੇ ਵਿੱਚ ਆਪਣੇ ਟੋਟਲ 4 ਫਰੰਟ ਪਾਰਕਿੰਗ ਸੈਂਸਰ ਆਉਂਦੇ ਨੇ, 360 ਡਿਗਰੀ ਆਪਾਂ ਨੂੰ ਕੈਮਰਾ ਮਿਲ ਜਾਂਦਾ। ਸੈਟਨ ਸਿਲਵਰ ਦੇ ਵਿੱਚ ਆਪਾਂ ਨੂੰ ਇਹਦਾ Hyundai ਦਾ ਲੋਗੋ ਮਿਲ ਜਾਂਦਾ। ਗ੍ਰਿਲ ਦੀ ਗੱਲ ਕਰੀਏ ਆਪਾਂ ਨੂੰ ਥੋੜਾ ਡੀ ਕ੍ਰੋਮ ਟਾਈਪ ਦੇ ਵਿੱਚ ਇਹਦੀ ਗ੍ਰਿਲ ਮਿਲਦੀ ਆ ਇੱਧਰਲੇ ਪਾਸੇ, ਤੇ ਇੱਧਰ ਵਾਲੀ ਇਹਦੀ ਆਪਾਂ ਨੂੰ ਥੋੜੀ ਜਿਹੀ ਮੈਟ ਬਲੈਕ ਦੇ ਵਿੱਚ ਮਿਲਦੀ ਆ। ਵਿੱਚ ਆਪਣਾ ਲੈਵਲ 2 ਅਡਾਸ ਮਿਲ ਜਾਂਦਾ। ਐਦਾਂ ਦੀ ਕੁਛ ਆਪਣੀ ਫਰੰਟ ਲੁੱਕ ਆ। ਹੁਣ ਚੱਲਦੇ ਆਪਾਂ ਇਹਦੀ ਸਾਈਡ ਪ੍ਰੋਫਾਈਲ ਦੇ ਵਿੱਚ। ਐਦਾਂ ਦੀ ਆਪਣੀ ਕੁਛ ਇਹਦੀ ਸਾਈਡ ਪ੍ਰੋਫਾਈਲ ਆ। ਗੱਲ ਕਰਾਂ ਮੈਂ ਜੇ ਟਾਇਰ ਸੈਕਸ਼ਨ ਦੀ, ਆਪਣੇ ਅਪੋਲੋ ਦੇ ਟਾਇਰ ਮਿਲ ਜਾਂਦੇ ਨੇ ਇਹਦੇ ਵਿੱਚ 215 55 R18, 18 inch ਦੇ ਆਪਾਂ ਨੂੰ ਇਹਦੇ ਵਿੱਚ ਅਲੋਏ ਵੀਲ ਮਿਲ ਜਾਂਦੇ ਨੇ, 5 PCD 5 ਨਟ ਕਹਿ ਲਈਏ ਆਪਾਂ। ਕਲੈਡਿੰਗ ਆ ਜਿਹੜੀ ਇਹਦੀ ਆਪਣੀ ਸਾਰੀ ਪਿਆਨੋ ਬਲੈਕ ਫਿਨਿਸ਼ ਕਹਿ ਲਈਏ, ਚਾਹੇ ਆਪਾਂ ਗਲੋਸੀ ਬਲੈਕ ਫਿਨਿਸ਼, ਉਹਦੇ ਵਿੱਚ ਮਿਲ ਜਾਂਦੀ ਆ। ਬੋਡੀ ਕਲਰ ਆਪਾਂ ਨੂੰ ਇਹਦੇ ਵਿੱਚ ਆਪਾਂ ਗੱਲ ਕਰੀਏ ਇਲੈਕਟ੍ਰੀਕਲੀ ਫੋਲਡੇਬਲ ਪਲੱਸ ਐਡਜਸਟੇਬਲ ਆਪਾਂ ਨੂੰ ਇਹਦੇ ਵਿੱਚ ORVM ਮਿਲ ਜਾਂਦੇ ਨੇ ਵਿਦ ਇੰਟੀਗ੍ਰੇਟਿਡ ਇੰਡੀਕੇਟਰਸ। ਥੱਲੇ ਆਪਾਂ ਨੂੰ ਗੱਲ ਕਰੀਏ 360 ਡਿਗਰੀ ਕੈਮਰਾ ਮਿਲ ਜਾਂਦਾ। ਫਿਊਲ ਟੈਂਕ ਕੈਪੈਸਿਟੀ ਦੀ ਗੱਲ ਕਰਾਂ ਮੈਂ, ਨੀਅਰ ਅਬਾਊਟ 50 ਲੀਟਰਸ ਦੇ ਅਰਾਊਂਡ ਇਹਦੀ ਆਪਣੀ ਫਿਊਲ ਟੈਂਕ ਕੈਪੈਸਿਟੀ ਆ। ਜੇ ਮੈਂ ਫਿਊਲ ਟਾਈਪ ਦੀ ਗੱਲ ਕਰਾਂ, ਇਹ ਆਪਣੀ ਡੀਜ਼ਲ ਤੇ ਪੈਟਰੋਲ ਦੋਵੇਂ ਫਿਊਲ ਟਾਈਪਸ ਦੇ ਵਿੱਚ ਆਉਂਦੀ ਆ। ਜੇ ਆਪਾਂ ਪਿੱਛੋਂ ਗੱਲ ਕਰੀਏ ਹਨਾ, ਪਿੱਛੇ ਆਪਾਂ ਨੂੰ ਰੀਅਰ ਵਾਈਪਰ ਮਿਲ ਜਾਂਦਾ, ਡੀਫੋਗਰ ਮਿਲ ਜਾਂਦਾ, ਹਾਈ ਮਾਊਂਟ ਸਟਾਪ ਲੈਂਪ ਆ ਗਿਆ, ਵਾਸ਼ਰ ਆ ਗਿਆ, ਆਪਣਾ ਸ਼ਾਰਕ ਫਿਨ ਆਪਣੇ ਕੋਲ ਐਂਟੀਨਾ ਆ ਗਿਆ। ਰੂਫ ਰੇਲਸ ਆਪਣੇ ਕੋਲ ਗੱਲ ਕਰੀਏ ਆਪਣੀ ਡੂਅਲ ਟੋਨ ਦੇ ਵਿੱਚ ਆ ਗਈ, ਸਪੋਇਲਰ ਵਗੈਰਾ ਆਪਾਂ ਨੂੰ ਹੈ ਨਹੀਂ ਇਹਦੇ ਵਿੱਚ। ਤੇ ਐਦਾਂ ਦੀ ਆਪਣੀ ਕੁਛ ਇਹਦੀ ਰੀਅਰ ਲੁੱਕ ਆ। ਜੇ ਆਪਾਂ ਗੱਲ ਕਰੀਏ ਆਪਣਾ LED ਦਾ ਸਾਰਾ ਸੈਟਅਪ ਹੈ ਇਹਦੀ ਟੇਲ ਲਾਈਟ ਦਾ, LED ਆਪਣੇ ਕੋਲ ਇੰਡੀਕੇਟਰ ਆ ਗਈ, ਕਨੈਕਟਡ ਇਹਦੇ ਵਿੱਚ ਆਪਾਂ ਨੂੰ ਟੇਲ ਲਾਈਟ ਆ ਗਈ। ਜਿਹੜੀ ਐਲਕਜ਼ਾਰ ਦੀ ਬੈਜਿੰਗ ਆ ਉਹ ਆਪਣੀ ਜਿਹੜੀ ਕਨੈਕਟਡ ਟੇਲ ਲਾਈਟ ਆ ਇਹਦੇ ਵਿੱਚ ਆਪਾਂ ਨੂੰ ਮਤਲਬ ਇਹਦੀ ਬ੍ਰਾਂਡਿੰਗ ਦਿਖਦੀ ਆ। ਟਰਬੋ ਦੀ ਬੈਜਿੰਗ ਆਪਣੇ ਕੋਲ ਇੱਧਰ ਆ ਗਈ, ਸਿਗਨੇਚਰ ਦੀ ਬ੍ਰਾਂਡਿੰਗ ਆਪਣੇ ਕੋਲ ਇੱਧਰ ਆ ਗਈ। ਚਾਰ ਆਪਾਂ ਨੂੰ ਰਿਵਰਸ ਦੇ ਵਿੱਚ ਪਾਰਕਿੰਗ ਸੈਂਸਰ ਮਿਲਦੇ ਨੇ, ਰਿਵਰਸ ਲਾਈਟ ਆਪਣੇ ਕੋਲ ਇੱਥੇ ਆ ਗਈ, ਡੂਅਲ ਆਪਣੇ ਕੋਲ ਐਗਜ਼ੌਸਟ ਆ ਗਿਆ। ਬਾਕੀ ਜਿਹੜਾ ਆਪਣਾ ਰਿਵਰਸ ਕੈਮਰਾ ਆਪਾਂ ਨੂੰ ਇੱਥੇ ਮਿਲ ਜਾਂਦਾ। ਗੱਲ ਕਰੀਏ ਆਪਾਂ ਸਪੇਸ ਆਪਾਂ ਨੂੰ ਇੱਥੇ ਮਿਲਦੀ ਆ ਥੋੜੀ ਜਿਹੀ। ਬੂਟ ਸਪੇਸ ਦੀ ਗੱਲ ਕਰਾਂ ਮੈਂ, ਨੀਅਰ ਅਬਾਊਟ ਇਹਦੀ 180 ਲੀਟਰਸ ਦੇ ਅਰਾਊਂਡ ਇਹਦੀ ਆਪਣੀ ਬੂਟ ਸਪੇਸ ਆ। ਤੇ ਜਿਹੜੀ ਇਹ ਪਿਛਲੀ ਰੋ ਆ, ਆਪਾਂ ਇਦਾਂ ਮਤਲਬ ਇਹਨੂੰ ਉਹ ਕਰ ਸਕਦੇ ਆ, ਐਦਾਂ ਇਹਨੂੰ ਫੋਲਡ ਕਰ ਸਕਦੇ ਆ। ਤੇ ਗੱਲ ਕਰਾਂ ਮੈਂ ਇਹ ਵਾਲਾ ਵੇਰੀਐਂਟ ਆ ਜਿਹੜਾ ਪਾਰਟਿਕੂਲਰ, ਇਹ ਆਪਣਾ ਸਪੈਸੀਫਿਕਲੀ 7 ਸੀਟਰ ਵੇਰੀਐਂਟ ਆ। ਮਿਊਜ਼ਿਕ ਸਿਸਟਮ ਦੀ ਗੱਲ ਕਰਾਂ, ਇਹਦੇ ਵਿੱਚ ਆਪਾਂ ਨੂੰ ਬੋਸ ਦਾ ਮਿਊਜ਼ਿਕ ਸਿਸਟਮ ਮਿਲ ਜਾਂਦਾ। ਰੀਅਰ ਦੇ ਵਿੱਚ ਆਪਾਂ ਨੂੰ ਜਿਹਦਾ ਸਬਵੂਫਰ ਮਿਲ ਜਾਂਦਾ। ਬਾਕੀ ਆਪਾਂ ਨੂੰ ਰੀਅਰ ਇਹਦੇ ਵਿੱਚ AC ਮਿਲ ਜਾਂਦਾ। ਇੱਥੋਂ ਆਪਾਂ ਇਹਦੀ ਫੈਨ ਸਪੀਡ ਐਡਜਸਟ ਕਰ ਸਕਦੇ ਹਾਂ। C type ਆਪਾਂ ਨੂੰ ਪੋਰਟ ਮਿਲ ਜਾਂਦਾ ਇਹਦੇ ਵਿੱਚ, ਇੱਧਰਲੇ ਪਾਸੇ ਵੀ ਤੇ ਇੱਧਰਲੇ ਪਾਸੇ ਵੀ। ਮੈਨੂੰ ਬਹੁਤ ਵਧੀਆ ਚੀਜ਼ ਲੱਗੀ। ਬਾਕੀ ਆਪਾਂ ਇੱਥੇ ਹੈਂਗ ਕਰ ਸਕਦੇ ਹਾਂ, ਹੈਂਗਿੰਗ ਹੁੱਕਸ ਦੇ ਦਿੱਤੀਆਂ ਆਪਾਂ ਨੂੰ। ਆ ਦੇਖੋ, ਇੱਥੇ ਆਪਾਂ ਹੈਂਗ ਕਰ ਸਕਦੇ ਹਾਂ ਕੁਝ। ਜਿਹੜੀ ਆਹ ਚੀਜ਼ ਆ, ਇਹ ਆਪਾਂ ਗੱਲ ਕਰੀਏ ਜਿਵੇਂ ਆਪਣੀ ਆਹ ਦੇਖੋ ਸੀਟ ਬੈਲਟ ਹੁੰਦੀ ਆ, ਉਹਨੂੰ ਅੜਾਉਣ ਲਈ ਆਉਂਦਾ ਮਤਲਬ। ਹੁਣ ਚੱਲਦੇ ਹਾਂ ਆਪਾਂ ਇੱਕ ਵਾਰ ਇਹਦੇ ਇੰਟੀਰੀਅਰ ਦੇ ਵਿੱਚ।
ਡੋਰ ਪੈਨਲ ਦੀ ਗੱਲ ਕਰੀਏ, ਆਪਾਂ ਨੂੰ ਡੂਅਲ ਟੋਨ ਦੇ ਵਿੱਚ ਇਹਦਾ ਡੋਰ ਪੈਨਲ ਮਿਲ ਜਾਂਦਾ। ਜੇ ਗੱਲ ਕਰਾਂ ਮੈਂ, ਆਪਾਂ ਨੂੰ ਨੇਵੀ ਬਲੂ ਜਿਹਾ ਟਾਈਪ ਮਿਲ ਜਾਂਦਾ, ਬਲੈਕ ਦੇ ਵਿੱਚ ਨਹੀਂ ਮਿਲਦਾ ਆਪਾਂ ਨੂੰ। ਟੈਨ ਕਲਰ ਦਾ ਆਪਾਂ ਨੂੰ ਸੌਫਟ ਟੱਚ ਮਟੀਰੀਅਲ ਥੋੜਾ ਜਿਹਾ ਇੱਥੇ ਮਿਲ ਜਾਂਦਾ ਆ। ਜਿਹੜਾ ਇਹ ਸਾਰਾ ਆਪਣਾ ਹਾਰਡ ਪਲਾਸਟਿਕ ਆ, ਬਟ ਆਪਣਾ ਸੌਫਟ ਟੱਚ ਆ, ਥੋੜਾ ਜਿਹਾ ਇੱਥੇ ਟੈਕਸਚਰ ਆ। ਬਾਕੀ ਸੈਟਨ ਸਿਲਵਰ ਦੀ ਫਿਨਿਸ਼ ਇੱਧਰ ਆ ਗਈ ਆਪਣੇ ਕੋਲ, ਇੱਥੇ ਆ ਗਈ। ORVM ਮੈਂ ਜਿਵੇਂ ਦੱਸਿਆ, ਇਹਦੇ ਇਲੈਕਟ੍ਰੀਕਲੀ ਫੋਲਡੇਬਲ ਪਲੱਸ ਐਡਜਸਟੇਬਲ ਨੇ। ਲੌਕ ਤੇ ਅਨਲੌਕ ਦਾ ਬਟਨ ਆਪਣੇ ਕੋਲ ਇੱਧਰ ਆ। ਵਨ ਟੱਚ ਅਪ ਡਾਊਨ ਤੇ ਆਪਣੀ ਸਿਰਫ ਡਰਾਈਵਰ ਵਿੰਡੋ ਆ, ਆਲ ਫੋਰ ਪਾਵਰ ਵਿੰਡੋਜ਼ ਨੇ, ਪਾਵਰ ਵਿੰਡੋ ਲੌਕ ਆ ਗਿਆ। ਇਹਦੇ ਵਿੱਚ ਆਪਾਂ ਗੱਲ ਕਰੀਏ, ਆਪਣੇ ਕੋਲ ਟੂ ਮੈਮਰੀ ਸੀਟ ਆਪ ਐਡਜਸਟ ਕਰ ਸਕਦੇ ਆ। ਬਾਕੀ ਇਹਦੇ ਵਿੱਚ ਆਪਾਂ ਨੂੰ welcome feature ਮਿਲਦਾ, ਮਤਲਬ ਆਪਾਂ ਜਿਵੇਂ ਗੱਡੀ ਦੇ ਸਟੈਪ ਇਨ ਕਰਾਂਗੇ, ਆਪਣੀ ਸੀਟ ਬੈਕ ਦੇ ਵਿੱਚ ਜਾਊਗੀ ਤੇ ਜਿਵੇਂ ਮਤਲਬ ਆਪਾਂ ਡੋਰ ਖੋਲ ਕੇ ਸਟੈਪ ਆਊਟ ਕਰਾਂਗੇ ਤੇ ਆਪਣੀ ਮਤਲਬ ਫਿਰ ਸੀਟ ਪੂਰੀ ਪਿੱਛੇ ਜਾਂਦੀ ਹੁੰਦੀ ਆ। ਬਾਕੀ ਸੀਟਿੰਗ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਆਪਾਂ ਨੂੰ ਇਲੈਕਟ੍ਰੀਕਲੀ ਐਡਜਸਟੇਬਲ ਸੀਟ ਮਿਲ ਜਾਂਦੀ ਆ, ਜਿਹੜੀ ਆਪਣੀ ਮੇਰੇ ਹਿਸਾਬ ਤੋਂ 8 ਵੇ ਐਡਜਸਟੇਬਲ ਆ। ਬਾਕੀ ਮਿਊਜ਼ਿਕ ਸਿਸਟਮ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਆਪਾਂ ਨੂੰ ਬੋਸ ਦਾ ਮਿਊਜ਼ਿਕ ਸਿਸਟਮ ਮਿਲ ਜਾਂਦਾ। ਇੱਧਰਲੇ ਪਾਸੇ ਆਪਾਂ ਨੂੰ ਟਵੀਟਰ ਮਿਲ ਜਾਂਦੇ ਨੇ, ਥੱਲੇ ਆਪਾਂ ਨੂੰ ਮੇਨ ਸਪੀਕਰ ਮਿਲ ਜਾਂਦਾ। ਬਾਕੀ ਯਾਰ ਬਾਬੇ, ਪ੍ਰੀਮੀਅਮਨੈਸ ਤਾਂ ਆਹੀ ਗੱਡੀ ਦੇ ਵਿੱਚ ਆ। ਕਿ ਆਪਣਾ ਕੁਛ ਇਹਦਾ ਐਦਾਂ ਦਾ ਇੰਟੀਰੀਅਰ ਮਿਲ ਜਾਂਦਾ, ਜਿਹਦੇ ਵਿੱਚੋਂ ਜੇ ਮੈਂ ਗੱਲ ਕਰਾਂ ਸਾਈਡ ਚੋਂ, ਇੱਧਰ ਆਪਣੇ ਕੋਲ ਆ ਗਿਆ engine start stop button, idle start stop ਦਾ ਬਟਨ ਆਪਣੇ ਕੋਲ ਇੱਧਰ ਆ, ਟਰੈਕਸ਼ਨ ਕੰਟਰੋਲ, ਪਾਰਕਿੰਗ ਸੈਂਸਰਸ ਆ ਗਿਆ ਆਪਣੇ ਕੋਲ, ਹੈਡਲਾਈਟ ਲੈਵਲਰ ਆ ਗਿਆ। ਇੱਧਰਲੇ ਪਾਸੇ ਆਪਣਾ ਜਿਵੇਂ ਡਰਾਈਵਰ ਸਾਈਡ AC ਵੈਂਟ ਆ ਗਿਆ। ਸਟੀਅਰਿੰਗ ਵੀਲ ਦੀ ਗੱਲ ਕਰਾਂ, ਮੈਨੂੰ Hyundai ਦੀ ਕਾਰਾਂ ਦਾ ਸਟੀਅਰਿੰਗ ਇੰਨਾ ਸੋਹਣਾ ਲੱਗਦਾ ਨਾ, ਇੰਨਾ ਪ੍ਰੀਮੀਅਮ। ਇੱਕ ਤਾਂ ਦੇਖੋ ਆਪਾਂ ਨੂੰ ਡੀ ਕੱਟ ਮਿਲ ਗਿਆ ਇਹਦੇ ਵਿੱਚ, ਉੱਤੋਂ ਆਪਾਂ ਨੂੰ ਸਾਰਾ ਜਿਹੜਾ ਸਟੀਅਰਿੰਗ ਆਪਾਂ ਨੂੰ ਲੈਦਰਾਈਟ ਮਿਲ ਗਿਆ। ਇੱਧਰਲੇ ਪਾਸੇ ਮੈਂ ਗੱਲ ਕਰਾਂ, ਸਾਰਾ ਇਹਦਾ ਪਿਆਨੋ ਬਲੈਕ ਫਿਨਿਸ਼ ਕਹਿ ਲਈਏ, ਚਾਹੇ ਆਪਾਂ ਗਲੋਸੀ ਬਲੈਕ ਦੇ ਵਿੱਚ। ਇੱਧਰਲੇ ਪਾਸੇ ਆਪਣੇ ਸਾਰੇ ਇਹਦੇ ਇਨਫੋਟੇਨਮੈਂਟ ਕੰਟਰੋਲਸ ਆ ਗਏ। ਇੱਧਰਲੇ ਪਾਸੇ ਆਪਾਂ ਗੱਲ ਕਰੀਏ, ਆਪਣੇ ਐਡਾਸ ਤੇ ਆਪਣੇ ਜਿਵੇਂ MID ਆ, ਉਹਦੇ ਰਿਲੇਟਡ ਕੰਟਰੋਲਸ ਨੇ। ਬਾਕੀ ਇਹਦੇ ਵਿੱਚ ਆਪਾਂ ਨੂੰ ਪੈਡਲ ਸ਼ਿਫਟਰ ਮਿਲ ਜਾਂਦੇ ਨੇ। ਇੱਧਰਲੇ ਪਾਸੇ ਦੇ ਵਿੱਚ ਗੱਲ ਕਰੀਏ, ਆਪਣੇ ਰੇਨ ਸੈਂਸਿੰਗ ਵਾਈਪਰਸ ਆ ਗਏ, ਆਟੋ ਆਪਣੇ ਕੋਲ ਹੈੱਡ ਲੈਂਪ ਆ ਗਏ। ਐਦਾਂ ਦੀ ਕੁਛ ਆਪਾਂ ਨੂੰ ਇਹਦੀ MID ਮਿਲ ਜਾਂਦੀ ਆ। MID ਦੀ ਜੇ ਮੈਂ ਗੱਲ ਕਰਾਂ, ਇਹ ਆਪਣੀ ਦੇਖੋ ਆਪਾਂ ਮਤਲਬ ਐਦਾਂ ਜੇ ਮਤਲਬ ਕਰੇਟਾ ਵਗੈਰਾ ਦੇ ਵਿੱਚ ਨਾ ਡਾਇਲਸ ਚੇਂਜ ਹੁੰਦੇ ਨੇ, ਇਹਦੇ ਵਿੱਚ ਆਪਣੇ ਡਾਇਲਸ ਨਹੀਂ ਚੇਂਜ ਹੁੰਦੇ। ਇਨਫੋਟੇਨਮੈਂਟ ਸਕਰੀਨ ਦੀ ਗੱਲ ਕਰਾਂ, ਇਹਦੇ ਵਿੱਚ ਆਪਣੀ 10.25 ਇੰਚਸ ਦੀ ਆਪਾਂ ਨੂੰ ਇਹਦੀ Hyundai ਦੀ ਆਪਾਂ ਗੱਲ ਕਰੀਏ, ਆਪਾਂ ਨੂੰ ਟੱਚ ਸਕਰੀਨ ਮਿਲ ਜਾਂਦੀ ਆ, ਜਿਹਦੇ ਵਿੱਚ ਮੈਂ ਗੱਲ ਕਰਾਂ ਆਪਾਂ ਨੂੰ ਵਾਇਰਡ Apple CarPlay ਤੇ ਆਪਾਂ Android Auto ਚਲਾ ਸਕਦੇ ਹਾਂ। ਮਿਊਜ਼ਿਕ ਸਿਸਟਮ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ, ਇਹਦੇ ਵਿੱਚ ਆਪਾਂ ਨੂੰ Bose ਦਾ ਮਿਊਜ਼ਿਕ ਸਿਸਟਮ ਮਿਲ ਜਾਂਦਾ। ਮਤਲਬ ਆਪਾਂ ਨੂੰ ਚਾਰ ਸਪੀਕਰ ਮਿਲ ਜਾਂਦੇ ਨੇ, ਚਾਰ ਆਪਾਂ ਨੂੰ ਟਵੀਟਰ ਮਿਲ ਜਾਂਦੇ ਨੇ, ਇੱਕ ਆਪਾਂ ਨੂੰ ਸੈਂਟਰ ਸਪੀਕਰ ਮੂਹਰੇ ਮਿਲ ਗਿਆ ਤੇ ਇੱਕ ਆਪਾਂ ਨੂੰ ਵੂਫਰ ਡਿੱਗੀ ਦੇ ਵਿੱਚ ਮਿਲ ਗਿਆ। ਥੱਲੇ ਆਪਾਂ ਗੱਲ ਕਰੀਏ ਆਪਣਾ ਜਿਵੇਂ ਹੁਣ ਸੈਂਟਰ ਕੰਸੋਲ ਆ ਆਪਣਾ, Hyundai ਦੀ ਕਾਰਾਂ ਦਾ ਮੈਕਸਿਮਮ ਆਪਾਂ ਗੱਲ ਕਰੀਏ ਸੇਮ ਹੀ ਐਜ਼ it is, ਚਾਹੇ ਆਪਾਂ ਕਰੇਟਾ ਦੇਖ ਲਈਏ, ਚਾਹੇ ਆਪਾਂ ਐਲਕਜ਼ਾਰ ਦੇਖ ਲਈਏ। ਇੱਧਰਲੇ ਪਾਸੇ ਆਪਾਂ ਗੱਲ ਕਰੀਏ, ਇਹਦੀ ਇਨਫੋ ਮਤਲਬ ਆ ਉੱਪਰਲਾ ਸਾਰਾ ਪਾਰਟ ਇਹਦਾ ਆਪਣਾ ਜਿਵੇਂ ਗੱਲ ਕਰੀਏ ਇਨਫੋਟੇਨਮੈਂਟ ਸਕਰੀਨ ਦਾ, ਥੱਲੇ ਆਪਾਂ ਗੱਲ ਕਰੀਏ ਆਪਣਾ ਸਾਰਾ AC ਵੈਂਟਸ ਦਾ ਆ ਗਿਆ। ਇਹ ਸਾਰਾ ਆਪਾਂ ਗੱਲ ਕਰੀਏ, ਇਹ ਆਪਣਾ ਸਾਰਾ ਗਲੋਸੀ ਦੇ ਵਿੱਚ ਆ। ਇੱਧਰ ਆਪਣਾ ਹਜ਼ਾਰਡ ਲੈਂਪ ਦਾ ਬਟਨ ਆ ਗਿਆ, ਡੂਅਲ ਜ਼ੋਨ ਆਪਣਾ AC ਆ ਗਿਆ। ਥੱਲੇ ਜਾਈਏ ਆਪਾਂ, ਇੱਧਰਲੇ ਪਾਸੇ ਆਪਣੇ ਕੋਲ C type port ਆ ਗਏ, 12 ਵੀ ਸੌਕਟ ਆਪਣੇ ਕੋਲ ਇੱਧਰ ਆ ਗਿਆ, USB port ਆਪਣੇ ਕੋਲ ਇੱਧਰ ਆ ਗਿਆ। ਬਾਕੀ ਇਹਦੇ ਵਿੱਚ ਆਪਣਾ ਵਾਇਰਲੈਸ ਚਾਰਜਰ ਆਉਂਦਾ ਆ। ਟਰਾਂਸਮਿਸ਼ਨ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਆਪਾਂ ਨੂੰ DCT transmission ਮਿਲ ਜਾਂਦਾ। ਬਾਕੀ ਯਾਰ Hyundai ਦੀ ਕਾਰਾਂ ਦੀ ਗੇਅਰ ਨੋਬ ਇੰਨੀ ਪ੍ਰੀਮੀਅਮ ਲੱਗਦੀ ਆ ਨਾ, ਲੱਗਦੀ ਕੀ ਹੈ ਯਾਰ, ਐਕਚੁਅਲੀ ਹੈਗੀ ਆ ਇਹਨਾਂ ਦੀ ਪ੍ਰੀਮੀਅਮਨੈਸ ਬਹੁਤ ਆ Hyundai ਦੇ ਵਿੱਚ। ਆਪਣਾ ਇਹਦੇ ਵਿੱਚ ਮੇਰੇ ਹਿਸਾਬ ਤੋਂ 6 ਸਪੀਡ DCT transmission ਆਪਾਂ ਨੂੰ, ਜਿਹਦੇ ਵਿੱਚ ਆਪਾਂ ਗੱਲ ਕਰੀਏ ਆਪਣੇ ਇੱਧਰਲੇ ਪਾਸੇ ਆਪਣੇ ਕੋਲ ਡਰਾਈਵ ਮੋਡਸ ਆ ਗਏ ਤੇ ਟਰੈਕਸ਼ਨ ਹੈ ਨਾ ਔਨ ਆਫ। ਮਤਲਬ ਆ ਦੇਖੋ, ਜਿਵੇਂ ਇੱਧਰਲੇ ਪਾਸੇ ਆਪਾਂ ਕੋਈ ਵੀ ਮਤਲਬ ਡਰਾਈਵ ਮੋਡ ਪਾਉਂਦੇ ਆ ਨਾ, ਟਰੈਕਸ਼ਨ ਦੇ ਵਿੱਚ ਆਪਣੇ ਕੋਲ ਸਨੋ, ਮੱਡ, ਸੈਂਡ ਹੋ ਗਿਆ। ਡਰਾਈਵ ਮੋਡ ਦੇ ਵਿੱਚ ਆਪਣੇ ਕੋਲ ਇਕੋ, ਨਾਰਮਲ, ਸਪੋਰਟਸ ਹੋ ਗਿਆ, ਆਪਣਾ ਇੱਧਰ ਚੇਂਜ ਹੁੰਦਾ ਹੈ। ਬਾਕੀ ਇਹਦੇ ਵਿੱਚ ਆਪਣੀ ਇਲੈਕਟ੍ਰੋਨਿਕਲੀ ਪਾਰਕਿੰਗ ਬ੍ਰੇਕ ਆ ਗਈ, ਆਟੋ ਹੋਲਡ ਦਾ ਬਟਨ ਆ ਗਿਆ ਯਾਰ, 360 ਡਿਗਰੀ ਕੈਮਰਾ। ਇੰਨੀ ਕਲੈਰਿਟੀ ਆ ਨਾ, ਬਸ ਕੀ ਦੱਸਾਂ। ਆ ਦੇਖੋ, ਇੰਨੀ ਜ਼ਿਆਦਾ ਕਲੈਰਿਟੀ, ਮਤਲਬ ਮੈਨੂੰ ਬਹੁਤ ਵਧੀਆ ਲੱਗਿਆ। ਤੇ ਆਪਣੀ ਇਦਾਂ ਦੀ ਕੁਝ ਕਲੈਰਿਟੀ ਹੈ ਇਹਦੀ। ਤੇ ਬਾਕੀ ਇਹਦੇ ਵਿੱਚ ਆਪਾਂ ਨੂੰ ਵੈਂਟੀਲੇਟਡ ਸੀਟਾਂ ਮਿਲ ਜਾਂਦੀਆਂ ਨੇ। ਆਪਾਂ ਗੱਲ ਕਰੀਏ, ਆਪਣਾ ਡਾਊਨ ਹਿੱਲ ਬ੍ਰੇਕਿੰਗ ਆ ਗਈ ਆਪਣੇ ਕੋਲ। ਬਾਕੀ ਇਹਦੇ ਵਿੱਚ ਜਿਹੜੀ ਆਰਮ ਰੈਸਟ ਆਪਣੀ ਸਲਾਈਡੇਬਲ ਆਪਣੇ ਕੋਲ ਆਰਮ ਰੈਸਟ ਆ ਗਈ ਇਦਾਂ ਦੀ ਕੁਛ। ਇੱਧਰਲੇ ਪਾਸੇ ਆਪਾਂ ਗੱਲ ਕਰੀਏ, ਆਪਣੇ ਕੋਲ ਕੂਲਡ ਗਲਵ ਬਾਕਸ ਆ ਗਿਆ। ਇੱਥੇ ਆਪਣੇ ਕੋਲ ਗੱਲ ਕਰੀਏ, ਆਪਣੇ ਕੋਲ ਥੋੜੀ ਜਿਹੀ ਸਪੇਸ ਮਿਲ ਜਾਂਦੀ ਆ। ਇੱਥੇ ਮੇਰੇ ਹਿਸਾਬ ਤੋਂ ਇਹਨਾਂ ਨੇ ਐਂਬੀਐਂਟ ਲਾਈਟਿੰਗ ਵੀ ਦਿੱਤੀ ਹੋਈ ਆ। ਡੈਸ਼ਬੋਰਡ ਦੀ ਗੱਲ ਕਰਾਂ, ਆਪਣਾ ਡੂਅਲ ਟੋਨ ਦੇ ਵਿੱਚ ਇਹਦਾ ਡੈਸ਼ਬੋਰਡ ਆ। ਇੱਥੇ ਆਪਾਂ ਗੱਲ ਕਰੀਏ, ਆਪਣੇ ਕੋਲ ਪਿਆਨੋ ਬਲੈਕ ਫਿਨਿਸ਼ ਆ ਗਈ, ਸਿਲਵਰ ਫਿਨਿਸ਼ ਆਪਣੇ ਕੋਲ AC Vents ਤੇ ਮਤਲਬ ਦਿੱਤੀ ਹੋਈ ਆ। ਏਅਰ ਬੈਗ ਦੀ ਗੱਲ ਕਰਾਂ, ਇਹਦੇ ਵਿੱਚ ਆਪਣੇ 6 ਏਅਰ ਬੈਗ ਹੁੰਦੇ ਨੇ ਟੋਟਲ। ਆਟੋਮੈਟਿਕ ਇਹਦੇ ਵਿੱਚ ਆਪਣੇ ਕੋਲ IRVM ਆ ਗਿਆ। ਸਨਗਲਾਸ ਹੋਲਡਰ ਆਪਣੇ ਕੋਲ ਇਦਾਂ ਦਾ ਆ ਗਿਆ ਕੁਛ ਇਹਦੇ ਵਿੱਚ। ਬਾਕੀ ਇਹਦੇ ਵਿੱਚ ਆਪਾਂ ਨੂੰ ਪੈਨੋਰਾਮਿਕ ਸਨਰੂਫ ਮਿਲ ਜਾਂਦੀ ਆ। ਕੈਬਨ ਲਾਈਟ ਆ ਜਿਹੜੀ ਆਪਣੀ ਇਹਦੀ ਵਾਈਟ ਮਿਲਦੀ ਆ ਆਪਾਂ ਨੂੰ LED ਦੇ ਵਿੱਚ। ਸਨਵਾਈਜ਼ਰ ਆ ਗਿਆ ਆਪਣੇ ਕੋਲ driver side with ticket holder, co driver side with ਆਪਾਂ ਨੂੰ ਮਿਰਰ ਮਿਲ ਜਾਂਦਾ। ਬਾਕੀ ਇਹ ਵਾਲਾ ਜਿਹੜਾ ਵੇਰੀਐਂਟ ਆ ਸਪੈਸੀਫਿਕਲੀ, ਇਹ ਆਪਣਾ 7 ਸੀਟਰ ਵੇਰੀਐਂਟ ਆ। ਰੀਅਰ ਦੇ ਵਿੱਚੋਂ ਜੇ ਮੈਂ ਗੱਲ ਕਰਾਂ, ਆਪਾਂ ਨੂੰ ਰੀਅਰ AC ਮਿਲ ਜਾਂਦਾ। ਥੱਲੇ ਜਾਈਏ, ਆਪਣਾ ਜਿਵੇਂ ਵਾਇਰਲੈਸ ਚਾਰਜਰ ਮਿਲ ਜਾਂਦਾ, ਇੱਕ C type port ਮਿਲ, ਦੋ C type ਆਪਾਂ ਨੂੰ ਪੋਰਟ ਮਿਲ ਜਾਂਦੇ ਨੇ। ਬਾਕੀ ਹੰਪ ਵਗੈਰਾ ਤਾਂ ਇਹਦੇ ਵਿੱਚ ਨਾ ਦੇ ਬਰਾਬਰ ਹੀ ਆ। ਤੇ ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਇੰਜਨ ਸਪੈਕਸ ਵੱਲ। ਬਾਕੀ ਜੇ ਮੈਂ ਇਹਦੇ ਇੰਜਨ ਦੀ ਗੱਲ ਕਰਾਂ ਨਾ, ਇਹਦੇ ਵਿੱਚ ਆਪਾਂ ਨੂੰ 1.5 litre turbo GDI petrol engine ਮਿਲਦਾ, ਜਿਹੜਾ ਆਪਾਂ ਨੂੰ 158 BHP ਤੇ ਆਪਣਾ 253 ਨਿਊਟਨ ਮੀਟਰ ਟਾਰਕ ਪ੍ਰੋਵਾਈਡ ਕਰਦਾ ਆ। ਬਾਕੀ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।